ਹਿਮਾਚਲ ਦੇ ਵਿੱਚ ਇਸ ਵਾਰ ਮੌਨਸੂਨ ਕਰਕੇ ਤਬਾਹੀ ਰੁਕਣ ਦਾ ਨਾਂ ਨਹੀਂ ਲੈ ਰਹੀ। ਇੰਜ ਲੱਗ ਰਿਹਾ ਕਿ ਜਿਵੇਂ ਅਸਮਾਨ ਤੋਂ ਮੀਂਹ ਨਹੀਂ ਬਰਸ ਰਿਹਾ, ਕਹਿਰ ਬਰਸ ਰਿਹਾ ਹੋਵੇ। ਹਰ ਪਾਸੇ ਜੋ ਹਾਲਾਤ ਨੇ ਬੇਹੱਦ ਡਰਾਉਣ ਵਾਲੇ ਇਹ ਹਾਲਾਤ ਨੇ। ਹਾਲਾਤ ਜਿਹੜੇ ਨੇ ਲਗਾਤਾਰ ਵਿਗੜਦੇ ਹੀ ਜਾ ਰਹੇ ਨੇ। ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉਹ ਲੋਕਾਂ ਨੂੰ ਡਰਾ ਰਹੀਆਂ ਨੇ, ਕਿਉਂਕਿ ਕਿਤੇ ਹੜ੍ਹ ਆ ਚੁੱਕੇ ਨੇ, ਕਿਤੇ ਲਗਾਤਾਰ ਬੱਦਲ ਫਟ ਰਹੇ ਨੇ ਤੇ ਕਿਤੇ ਲੈਂਡਸਲਾਈਡ ਹੋ ਰਹੀ ਹੈ। ਤਾਂ ਹਿਮਾਚਲ ਦੇ ਵਿੱਚ ਇਸ ਵੇਲੇ ਜੋ ਹਾਲਾਤ ਬਣੇ ਹੋਏ ਨੇ ਇਸ ਨੂੰ ਦੇਖ ਕੇ ਡਰ ਹੀ ਲੱਗ ਰਿਹਾ ਹੈ, ਕਿਉਂਕਿ ਕੁਦਰਤ ਦਾ ਭਿਅੰਕਰ ਰੂਪ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਲਗਾਤਾਰ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਉਹ ਤੁਹਾਨੂੰ ਦੱਸਾਂਗੇ। ਇਸ ਤੋਂ ਇਲਾਵਾ ਦੱਸ ਦਈਏ ਕਿ ਹਿਮਾਚਲ ਦੇ ਵਿੱਚ ਬੀਤੇ ਕੱਲ ਤੋਂ ਲੈ ਕੇ ਅੱਜ ਤੱਕ ਪੰਜ ਬੱਦਲ ਫਟ ਚੁੱਕੇ ਨੇ, ਜਿਸ ਦੇ ਕਾਰਨ ਨਦੀਆਂ ਨਾਲੇ ਉਫਾਨ ਤੇ ਆ ਚੁੱਕੇ ਨੇ, ਉਹਨਾਂ ਦੇ ਵਿੱਚ ਹੜ੍ਹ ਆ ਚੁੱਕਾ ਹੈ। ਜੋ ਘਰ ਨੇ ਉਹਨਾਂ ਦਾ ਕਾਫੀ ਨੁਕਸਾਨ ਹੋ ਚੁੱਕਾ ਹੈ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਆਵਾਜਾਈ ਕਰਕੇ ਜੋ ਸੜਕਾਂ ਨੇ, ਪੁਲ ਨੇ, ਉਹ ਢਹਿ ਢੇਰੀ ਹੋ ਚੁੱਕੇ ਨੇ, ਉਹ ਪਾਣੀ ਦੇ ਵਿੱਚ ਵਹਿ ਚੁੱਕੇ ਨੇ। ਲਗਾਤਾਰ ਤਸਵੀਰਾਂ ਜੋ ਇੱਕ ਇੱਕ ਕਰਕੇ ਤੁਹਾਨੂੰ ਹਿਮਾਚਲ ਦੇ ਵੱਖ-ਵੱਖ ਜ਼ਿਲ੍ਹਿਆਂ ਦੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਹਾਲਾਤ ਇਸ ਵੇਲੇ ਹਿਮਾਚਲ ਦੇ ਵਿੱਚ ਬਣੇ ਹੋਏ ਨੇ। ਇੱਥੇ ਹੀ ਨਹੀਂ, ਸਥਿਤੀ ਹਾਲੇ ਹੋਰ ਖਰਾਬ ਵੀ ਹੋ ਸਕਦੀ ਹੈ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਔਰੇਂਜ ਅਲਰਟ ਜਿਹੜਾ ਹੈ ਜਾਰੀ ਕਰ ਦਿੱਤਾ ਗਿਆ। ਕਿਹਾ ਗਿਆ ਕਿ ਜੋ ਮੀਂਹ ਹੈ ਇਸੇ ਤਰੀਕੇ ਦੇ ਨਾਲ ਕਹਿਰ ਬਰਸਾਏਗਾ। ਲਗਾਤਾਰ ਚੌਵੀ ਘੰਟਿਆਂ ਦੇ ਲਈ ਤੇਜ਼ ਮੀਂਹ ਦੀ ਚੇਤਾਵਨੀ ਜਿਹੜੀ ਆ ਮੌਸਮ ਵਿਭਾਗ ਦੇ ਵੱਲੋਂ ਦਿੱਤੀ ਗਈ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਫਿਲਹਾਲ ਸਕੂਲ ਬੰਦ ਕਰ ਦਿੱਤੇ ਗਏ ਨੇ, ਕਿਉਂਕਿ ਜੋ ਹਾਲਾਤ ਬਣੇ ਹੋਏ ਨੇ, ਕਿਤੇ ਹੜ੍ਹ ਆ ਰਹੇ ਨੇ, ਕਿਤੇ ਲੈਂਡਸਲਾਈਡ ਹੋ ਰਹੀ ਹੈ। ਜੋ ਸੜਕਾਂ ਨੇ, ਤਿੰਨ ਸੌ ਤੋਂ ਵੱਧ ਸੜਕਾਂ ਦੱਸੀਆਂ ਜਾ ਰਹੀਆਂ ਨੇ ਜੋ ਨੁਕਸਾਨੀਆਂ ਗਈਆਂ ਨੇ, ਜਿਸ ਕਾਰਨ ਲੋਕਾਂ ਦਾ ਸੰਪਰਕ ਟੁੱਟ ਚੁੱਕਾ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿੰਨੌਰ ਦੀ। ਕਿੰਨੌਰ ਦੇ ਵਿੱਚ ਇਸ ਵੇਲੇ ਕੀ ਹਾਲਾਤ ਬਣੇ ਹੋਏ ਨੇ ਉਹ ਤਸਵੀਰਾਂ ਤੁਹਾਨੂੰ ਦਿਖਾਵਾਂਗੀ, ਜਿੱਥੇ ਫਲੈਸ਼ ਫਲੱਡ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਗੱਡੀਆਂ ਰੁੜ ਕੇ ਜਾ ਰਹੀਆਂ ਨੇ, ਅੱਗੇ ਸਭ ਕੁਝ ਜਾ ਰਿਹਾ। ਡਰੋਨ ਦੀ ਮਦਦ ਦੇ ਨਾਲ ਸਥਿਤੀ ਦਾ ਜਾਇਜ਼ਾ ਲਿਆ ਗਿਆ ਕਿ ਹੜ੍ਹ ਤੋਂ ਬਾਅਦ ਕੀ ਹਾਲਾਤ ਇਸ ਵੇਲੇ ਬਣੇ ਹੋਏ ਨੇ। ਸਭ ਤੋਂ ਪਹਿਲਾਂ ਕਿੰਨੌਰ ਦੀਆਂ ਇਹ ਲਾਈਵ ਤਸਵੀਰਾਂ ਤੁਸੀਂ ਵੇਖੋ।
ਉੱਪਰ ਚਲੋ ਉੱਪਰ। ਉਹ ਰੁੜ ਗਏ ਸਾਰੀ ਕੰਪਨੀ ਓਏ, ਲੱਗ ਗਏ ਟਿਕਾਣਾ ਹੈ। ਓਏ ਉੱਪਰ ਇੱਧਰ ਆ ਅਨੂਪ, देखो कैसे पानी बढ़ रहा है, फ्लड आ गया।
नहीं है, कोई भी नुकसान नहीं है।
कैसे फ्लड आ रहा है, बहुत पानी हो गया, पूरी की कम, पूरी कंपनी पानी में बह गई, कुछ नहीं रहा।
कुछ नहीं रहा, हो गया कांड। देखो कैसे लोग भाग रहे हैं, देखो ऊपर से कैसे बादल उठ रहे हैं, आवाज़ कर रहे हैं, पानी आ रहा है बहुत ज़्यादा।
ਤਾਂ ਇਹ ਤਸਵੀਰਾਂ ਤੁਸੀਂ ਕਿੰਨੌਰ ਦੀਆਂ ਵੇਖ ਰਹੇ ਹੋ, ਜਿੱਥੇ ਕੀ ਹਾਲਾਤ ਬਣੇ ਹੋਏ ਨੇ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਦਰਅਸਲ ਹੋਜ਼ੋ ਨਾਲੇ ਦੇ ਵਿੱਚ ਬੀਤੀ ਸ਼ਾਮ ਨੂੰ ਦੱਸਿਆ ਜਾ ਰਿਹਾ ਕਿ ਸੱਤ ਵਜੇ ਦਾ ਸਮਾਂ ਸੀ ਜਦੋਂ ਅਚਾਨਕ ਬੱਦਲ ਫਟ ਜਾਂਦਾ ਹੈ, ਜਿਸ ਤੋਂ ਬਾਅਦ ਹੜ੍ਹ ਆ ਜਾਂਦਾ ਹੈ। ਤਸਵੀਰਾਂ ਦੇ ਵਿੱਚ ਜ਼ਰਾ ਗੌਰ ਦੇ ਨਾਲ ਦੇਖੋ ਕਿਸ ਤਰੀਕੇ ਦੇ ਨਾਲ ਗੱਡੀਆਂ ਰੁੜ ਕੇ ਅੱਗੇ ਜਾ ਰਹੀਆਂ ਨੇ, ਕਿਉਂਕਿ ਪਾਣੀ ਦਾ ਵਹਾਅ ਇੰਨਾ ਤੇਜ਼ ਹੈ, ਨਾਲਾ ਜਿਹੜਾ ਉਫਾਨ ਤੇ ਆ ਚੁੱਕਾ ਹੈ, ਹੜ੍ਹ ਆ ਚੁੱਕੇ ਨੇ, ਜੋ ਘਰ ਨੇ, ਗੱਡੀਆਂ ਨੇ, ਸਭ ਜੋ, ਕਿਉਂਕਿ ਇੱਥੇ ਮੁਰੰਮਤ ਦਾ ਕੰਮ ਚੱਲ ਰਿਹਾ ਸੀ। ਸਭ ਤੋਂ ਪਹਿਲਾਂ ਜਿਹੜੇ ਇੱਥੇ ਕੰਮ ਕਰਨ ਵਾਲੇ ਕਰਮਚਾਰੀ ਸੀ, ਮਜ਼ਦੂਰ ਸੀ, ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ। ਬਾਅਦ ਦੇ ਵਿੱਚ ਜੋ ਹਾਲਾਤ ਬਣ ਗਏ, ਇਹ ਬੇਹੱਦ ਖਤਰਨਾਕ ਹਾਲਾਤ ਹੈ, ਕਿਉਂਕਿ ਇਸ ਦੇ ਅੱਗੇ ਜੋ ਗੱਡੀਆਂ ਆ ਰਹੀਆਂ ਸੀ, ਕਿਉਂਕਿ ਇੰਨਾ ਜ਼ਿਆਦਾ ਪ੍ਰਭਾਵ ਹੈ, ਮਲਬੇ ਮਲਬਾ ਜਿਹੜਾ ਫਲੈਸ਼ ਫਲੱਡ ਇਸ ਦੇ ਨਾਲ ਆ ਰਿਹਾ ਸੀ, ਉਸ ਦੇ ਅੱਗੇ ਜਿਹੜੀ ਚੀਜ਼ ਆ ਰਹੀ ਸੀ, ਗੱਡੀ ਹੋਵੇ, ਮੁਰੰਮਤ ਦਾ ਕੋਈ ਮਸ਼ੀਨ ਹੋਵੇ, ਸਭ ਕੁਝ ਰੁੜ ਕੇ ਅੱਗੇ ਜਾ ਰਿਹਾ ਸੀ। ਤਾਂ ਇਹ ਕਿੰਨੌਰ ਦੀਆਂ ਤਸਵੀਰਾਂ ਨੇ ਜਿੱਥੇ ਅਚਾਨਕ ਕੱਲ ਬੱਦਲ ਫਟਦਾ ਹੈ, ਉਸ ਤੋਂ ਬਾਅਦ ਜੋ ਹੋਜ਼ੋ ਨਾਲਾ ਦੱਸਿਆ ਜਾ ਰਿਹਾ ਉਸ ਦੇ ਵਿੱਚ ਹੜ੍ਹ ਆ ਜਾਂਦਾ ਹੈ। I T B P ਦੇ ਵੱਲੋਂ ਜਿਹੜੀ ਸੜਕ ਬਣਾਈ ਜਾ ਰਹੀ ਸੀ ਉਸ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ ਹੈ। ਮਜ਼ਦੂਰਾਂ ਨੂੰ ਸਭ ਤੋਂ ਪਹਿਲਾਂ ਬਾਹਰ ਕੱਢਿਆ ਜਾਂਦਾ ਹੈ, ਸੁਰੱਖਿਅਤ ਥਾਵਾਂ ਤੇ ਉਹਨਾਂ ਨੂੰ ਲਿਜਾਇਆ ਜਾਂਦਾ ਹੈ। ਇਸ ਤੋਂ ਇਲਾਵਾ ਸੈਨਾ ਦੇ ਵੱਲੋਂ ਡਰੋਨ ਦੇ ਨਾਲ ਜਿਹੜਾ ਕਿੰਨਾ ਕੁ ਨੁਕਸਾਨ ਹੋਇਆ ਉਸ ਦਾ ਜਾਇਜ਼ਾ ਲਿਆ ਗਿਆ, ਕਿਉਂਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਹਾਲਾਤ ਇੱਥੇ ਕਿੰਨੇ ਖਰਾਬ ਹੋਣਗੇ, ਕਿਉਂਕਿ ਨਾਲੇ ਜਿਹੜਾ ਹੈ ਉਸ ਦੇ ਵਿੱਚ ਹੜ੍ਹ ਆ ਜਾਂਦਾ ਹੈ, ਜਿਸ ਤੋਂ ਬਾਅਦ ਉਹ ਆਪਣੇ ਨਾਲ ਸਾਰੀਆਂ ਚੀਜ਼ਾਂ ਨੂੰ ਰੋੜ ਕੇ ਅੱਗੇ ਲੈ ਜਾਂਦਾ ਹੈ। ਹਾਲਾਂਕਿ ਗਨੀਮਤ ਰਹੀ ਕਿ ਜਾਨੀ ਨੁਕਸਾਨ ਦਾ ਇੱਥੇ ਬਚਾ ਰਿਹਾ। ਇਸ ਤੋਂ ਬਾਅਦ ਅਗਲੀ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ, ਜਿਹੜੀ ਹੈ ਕੁੱਲੂ ਦੀ ਤਸਵੀਰ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕਿੰਨਾ ਨੁਕਸਾਨ ਪਹੁੰਚਿਆ, ਕਿਉਂਕਿ ਇੱਥੇ ਵੀ ਰਾਤ ਨੂੰ ਬੱਦਲ ਫਟਿਆ ਸੀ। ਸ਼੍ਰੀਖੰਡ ਮਹਾਦੇਵ ਮੰਦਰ ਦੇ ਨੇੜੇ ਕਿਹਾ ਜਾ ਰਿਹਾ ਕਿ ਬੱਦਲ ਫਟਣ ਦੇ ਕਾਰਨ ਰਾਮਪੁਰ ਬੁਸ਼ਾਰ ਦੇ ਗਨਵੀ ਦੇ ਵਿੱਚ ਹੜ੍ਹ ਆ ਜਾਂਦਾ ਹੈ। ਹੜ੍ਹ ਨੇ ਤਬਾਹੀ ਮਚਾਈ ਹੋਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਾਣੀ ਦਾ ਵਹਾਅ ਕਿੰਨਾ ਜ਼ਿਆਦਾ ਤੇਜ਼ ਹੈ। ਇਸ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਘਰ ਹੋਣ ਜਾਂ ਲੋਕ ਹੋਣ, ਕਿਉਂਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਜਦੋਂ ਲੋਕ ਇੱਥੇ ਰਹਿੰਦੇ ਨੇ ਉਹਨਾਂ ਨੂੰ ਡਰ ਲੱਗਦਾ ਹੈ। ਜੋ ਹਾਲਾਤ ਹਿਮਾਚਲ ਦੇ ਵਿੱਚ ਇਸ ਵੇਲੇ ਬਣੇ ਹੋਏ ਨੇ, ਲਗਾਤਾਰ ਜਿਹੜੇ ਨੇ ਖਤਰਨਾਕ ਹਾਲਾਤ ਨੇ, ਕਿਉਂਕਿ ਆਏ ਦਿਨ ਤਸਵੀਰਾਂ ਆ ਰਹੀਆਂ ਨੇ, ਬੱਦਲ ਫਟ ਰਹੇ ਨੇ, ਲੈਂਡਸਲਾਈਡ ਹੋ ਰਹੀ ਹੈ, ਨਦੀਆਂ ਨਾਲੇ ਦੇ ਵਿੱਚ ਉਫਾਨ ਆ ਰਿਹਾ ਹੈ, ਹੜ੍ਹ ਆਏ ਹੋਏ ਨੇ। ਇਸ ਕਰਕੇ ਇਹਨਾਂ ਸਥਿਤੀ ਦੇ ਵਿੱਚ ਲੋਕਾਂ ਦਾ ਡਰਨਾ ਵੀ ਸੁਭਾਵਿਕ ਹੈ। ਹਾਲਾਂਕਿ ਜੋ ਪ੍ਰਸ਼ਾਸਨ ਹੈ ਉਹਨਾਂ ਦੇ ਵੱਲੋਂ ਸਭ ਤੋਂ ਪਹਿਲਾਂ ਕਾਰਜ ਇਹੀ ਕੀਤਾ ਜਾਂਦਾ ਹੈ ਕਿ ਜਿਹੜੇ ਇਹਨਾਂ ਥਾਵਾਂ ਤੇ ਲੋਕ ਰਹਿ ਰਹੇ ਹੁੰਦੇ ਨੇ, ਜਦੋਂ ਹਾਲਾਤ ਖਰਾਬ ਹੋ ਜਾਂਦੇ ਨੇ, ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾਂਦਾ ਹੈ। ਤਾਂ ਕੁੱਲੂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਬਣੇ ਹੋਏ ਨੇ। ਤਾਂ ਕੁੱਲੂ ਦੀਆਂ ਇਹ ਤਸਵੀਰਾਂ ਜ਼ਰਾ ਗੌਰ ਨਾਲ ਵੇਖੋ।
ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖਿਆ ਕਿਸ ਤਰੀਕੇ ਦੇ ਨਾਲ ਕੁੱਲੂ ਦੇ ਵਿੱਚ ਹਾਲਾਤ ਬਣੇ ਹੋਏ ਨੇ। ਸ਼੍ਰੀਖੰਡ ਮਹਾਦੇਵ ਮੰਦਿਰ ਦੇ ਨੇੜੇ ਇਹ ਬੱਦਲ ਫਟਿਆ ਸੀ, ਜਿਸ ਤੋਂ ਬਾਅਦ ਸਭ ਤੋਂ ਪਹਿਲਾਂ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ, ਕਿਉਂਕਿ ਪਾਣੀ ਦਾ ਵਹਾਅ ਇੰਨਾ ਤੇਜ਼ ਸੀ, ਜੋ ਆਲੇ ਦੁਆਲੇ ਨਦੀਆਂ ਨਾਲੇ ਸੀ ਉਹ ਵੀ ਉਫਾਨ ਤੇ ਆ ਚੁੱਕੇ ਸੀ, ਲੋਕ ਡਰੇ ਹੋਏ ਸੀ। ਤਾਂ ਸਭ ਤੋਂ ਪਹਿਲਾਂ ਪ੍ਰਸ਼ਾਸਨ ਦੇ ਵੱਲੋਂ ਇਹੀ ਕਾਰਜ ਕੀਤਾ ਗਿਆ। ਰਾਮਪੁਰ ਦੇ ਗਾਨਵੀ ਦੇ ਵਿੱਚ ਇਹ ਸੈਲਾਬ ਆਇਆ, ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ। ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ। ਤਾਂ ਦੱਸ ਦਈਏ ਕਿ ਹਿਮਾਚਲ ਦੇ ਵਿੱਚ ਵੀਹ ਜੂਨ ਤੋਂ ਲੈ ਕੇ ਹੁਣ ਤੱਕ ਕਰੋੜਾਂ ਦਾ ਨੁਕਸਾਨ ਹੋ ਚੁੱਕਿਆ ਹੈ, ਕਿਉਂਕਿ ਇਸ ਵਾਰ ਜੋ ਮੌਨਸੂਨ ਆਈ ਹੈ ਉਹ ਤਬਾਹੀ ਦਾ ਮੰਜ਼ਰ ਲੈ ਕੇ ਆਈ ਹੈ। ਹਰ ਵਾਰ ਹਿਮਾਚਲ ਦੇ ਵਿੱਚ ਜਦੋਂ ਮੀਂਹ ਪੈਂਦਾ, ਜਦੋਂ ਮੌਨਸੂਨ ਸੀਜ਼ਨ ਆਉਂਦਾ ਹੈ, ਲੋਕ ਡਰ ਜਾਂਦੇ ਨੇ, ਕਿਉਂਕਿ ਉਹਨਾਂ ਨੇ ਅੱਖੀਂ ਇਹ ਮੰਜ਼ਰ ਦੇਖਿਆ ਹੁੰਦਾ ਹੈ। ਕਈ ਲੋਕ ਇਸ ਵੇਲੇ ਲਾਪਤਾ ਦੱਸੇ ਜਾ ਰਹੇ ਨੇ, ਕਈ ਲੋਕਾਂ ਦੇ ਘਰ ਉਜੜ ਚੁੱਕੇ ਨੇ, ਕਿਉਂਕਿ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਲੋਕਾਂ ਦੇ ਘਰ ਰੁੜ ਗਏ ਨੇ। ਕਈ ਪਰਿਵਾਰਕ ਮੈਂਬਰ ਹਾਲੇ ਲਾਪਤਾ ਨੇ। ਇਸ ਤੋਂ ਇਲਾਵਾ ਦੁਕਾਨਾਂ ਹੋਣ, ਬਾਜ਼ਾਰ ਹੋਣ, ਹਰ ਪਾਸੇ ਤਬਾਹੀ ਹੀ ਤਬਾਹੀ ਨਜ਼ਰ ਆ ਰਹੀ ਹੈ। ਲੋਕਾਂ ਦੀਆਂ ਗੱਡੀਆਂ ਦਾ ਨੁਕਸਾਨ ਹੋ ਰਿਹਾ ਹੈ। ਇਸ ਤੋਂ ਇਲਾਵਾ ਹੁਣ ਗੱਲ ਕਰਾਂਗੇ ਸਿਰਮੌਰ ਜ਼ਿਲ੍ਹੇ ਦੀ। ਸਿਰਮੌਰ ਦੇ ਵਿੱਚ ਵੀ ਕਿਸ ਤਰੀਕੇ ਦੇ ਨਾਲ ਹਾਲਾਤ ਜਿਹੜੇ ਨੇ ਬਣੇ ਹੋਏ ਨੇ, ਤਸਵੀਰਾਂ ਜਿਹੜੀਆਂ ਨੇ ਲਗਾਤਾਰ ਸਾਹਮਣੇ ਆ ਰਹੀਆਂ ਨੇ। ਹਿਮਾਚਲ ਪ੍ਰਦੇਸ਼ ਦੇ ਵੱਖ-ਵੱਖ ਜ਼ਿਲ੍ਹਿਆਂ ਦੀਆਂ ਇਹ ਤਸਵੀਰਾਂ ਨੇ। ਜੇਕਰ ਗੱਲ ਕੀਤੀ ਜਾਵੇ, ਨਦੀਆਂ ਨਾਲੇ ਦੇ ਵਿੱਚ ਇਸ ਵੇਲੇ ਉਫਾਨ ਆਇਆ ਹੋਇਆ ਹੈ, ਜੋ ਪਾਣੀ ਦਾ ਪੱਧਰ ਹੈ ਉਹ ਲਗਾਤਾਰ ਵੱਧਦਾ ਹੀ ਜਾ ਰਿਹਾ। ਜਦੋਂ ਪਾਣੀ ਦਾ ਪੱਧਰ ਇਸ ਹੱਦ ਤੱਕ ਵੱਧ ਜਾਂਦਾ ਹੈ ਤਾਂ ਸਭ ਤੋਂ ਪਹਿਲਾਂ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਇਹੀ ਕਿਹਾ ਜਾਂਦਾ ਕਿ ਤੁਸੀਂ ਇਸ ਨੂੰ ਇਸ ਥਾਂ ਨੂੰ ਛੱਡ ਕੇ ਕਿਸੇ ਸੁਰੱਖਿਅਤ ਥਾਂ ਤੇ ਚਲੇ ਜਾਓ, ਕਿਉਂਕਿ ਇਹ ਹਾਲਾਤ ਜਿਹੜੇ ਨੇ ਹੋਰ ਡਰਾ ਸਕਦੇ ਨੇ। ਤਾਂ ਸਿਰਮੌਰ ਜ਼ਿਲ੍ਹੇ ਦੇ ਵਿੱਚ ਇਸ ਵੇਲੇ ਕੀ ਹਾਲਾਤ ਬਣੇ ਨੇ, ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ। ਜੋ ਪਾਣੀ ਦਾ ਵਹਾਅ ਹੈ ਉਹ ਇੰਨਾ ਜ਼ਿਆਦਾ ਤੇਜ਼ ਹੈ ਕਿ ਜਿਹੜੀਆਂ ਚੀਜ਼ਾਂ ਇਹਨਾਂ ਦੇ ਅੱਗੇ ਆਉਂਦੀਆਂ ਨੇ ਉਸ ਨੂੰ ਰੋੜ ਕੇ ਆਪਣੇ ਨਾਲ ਲੈ ਜਾਂਦੇ ਨੇ। ਤਾਂ ਹਿਮਾਚਲ ਪ੍ਰਦੇਸ਼ ਦੇ ਵੱਖ-ਵੱਖ ਜ਼ਿਲ੍ਹਿਆਂ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਹੁਣ ਤੱਕ ਕਈ ਵਾਰ ਬੱਦਲ ਜਿਹੜੇ ਨੇ ਹਿਮਾਚਲ ਦੇ ਵਿੱਚ ਫਟ ਚੁੱਕੇ ਨੇ, ਤਾਂ ਕਰੋੜਾਂ ਦੀ ਪ੍ਰਾਪਰਟੀ ਦਾ ਨੁਕਸਾਨ ਹੋ ਚੁੱਕਾ ਹੈ। ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ ਸਿਰਮੌਰ ਦੇ ਵਿੱਚ, ਤੁਸੀਂ ਅੰਦਾਜ਼ਾ ਖੁਦ ਇਹਨਾਂ ਤਸਵੀਰਾਂ ਤੋਂ ਲਗਾ ਸਕਦੇ ਹੋ। ਤਾਂ ਲਗਾਤਾਰ ਹਿਮਾਚਲ ਜੇਕਰ ਗੱਲ ਕੀਤੀ ਜਾਵੇ, ਪਹਿਲਾਂ ਹੀ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਲੋਕ ਇੱਥੇ ਆ ਰਹੇ ਨੇ ਉਹਨਾਂ ਨੂੰ ਇਹਤਿਆਤ ਵਜੋਂ ਇਹ ਕਿਹਾ ਗਿਆ ਕਿ ਤੁਸੀਂ ਹਿਮਾਚਲ ਦੇ ਵਿੱਚ ਨਾ ਆਓ। ਸਿਰਮੌਰ ਦੇ ਵਿੱਚ ਗਿਰੀ ਨਦੀ ਹੈ, ਇਹ ਗਿਰੀ ਨਦੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਜੋ ਪਾਣੀ ਦਾ ਪੱਧਰ ਹੈ ਕਾਫੀ ਵੱਧ ਚੁੱਕਾ ਹੈ। ਹਿਮਾਚਲ ਦੇ ਵਿੱਚ ਪਿਛਲੇ ਚੌਵੀ ਘੰਟਿਆਂ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ, ਜਨਜੀਵਨ ਜਿਹੜਾ ਹੈ ਅਸਤ ਵਿਅਸਤ ਹੋ ਚੁੱਕਾ ਹੈ। ਬੱਦਲ ਫਟਣ ਅਤੇ ਹਾਲਾਤ ਜਿਹੜੇ ਨੇ ਉਹ ਖਤਰਨਾਕ ਬਣੇ ਹੋਏ ਨੇ। ਪ੍ਰਸ਼ਾਸਨ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਅਲਰਟ ਜਾਰੀ ਕੀਤਾ ਗਿਆ। ਹੁਣ ਇਹ ਤਸਵੀਰਾਂ ਸ਼ਿਮਲਾ ਦੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮਲਬੇ ਕਰਕੇ ਗੱਡੀਆਂ ਦੱਬ ਚੁੱਕੀਆਂ ਨੇ, ਗੱਡੀਆਂ ਦਾ ਕਿੰਨਾ ਨੁਕਸਾਨ ਹੋਇਆ ਹੈ। ਇੱਕ ਆਹ ਤਸਵੀਰ ਹੈ, ਇੱਕ ਆਹ ਗੱਡੀ ਹੈ ਜਿਸ ਦੇ ਉੱਤੇ ਮਲਬਾ ਡਿੱਗਿਆ ਹੋਇਆ ਹੈ। ਇਸ ਤੋਂ ਇਲਾਵਾ ਬੱਦਲ ਜਿਹੜੇ ਨੇ ਹਿਮਾਚਲ ਦੇ ਵਿੱਚ ਹੋਣ, ਸ਼ਿਮਲਾ ਦੇ ਵਿੱਚ ਹੋਣ, ਕੁੱਲੂ ਦੇ ਵਿੱਚ ਹੋਣ, ਹਾਲੇ ਵੀ ਛਾਏ ਹੋਏ ਨੇ। ਲਗਾਤਾਰ ਰੁਕ ਰੁਕ ਕੇ ਮੀਂਹ ਪੈ ਰਿਹਾ ਹੈ। ਮੌਸਮ ਵਿਭਾਗ ਦੇ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਹੈ। ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਥਾਂ ਤੇ ਲੰਗੜਾ ਸੀਗਾ ਪਰ ਇਹ ਸੜਕ ਪੂਰੀ ਤਰੀਕੇ ਦੇ ਨਾਲ ਖਰਾਬ ਹੋ ਚੁੱਕੀ ਹੈ। ਲੋਕਾਂ ਦਾ ਆਣਾ ਜਾਣਾ ਔਖਾ ਹੋ ਚੁੱਕਾ ਹੈ। ਤਿੰਨ ਸੌ ਤੋਂ ਵੱਧ ਸੜਕਾਂ ਤੇ ਕਈ ਨੈਸ਼ਨਲ ਹਾਈਵੇ ਦੱਸੇ ਜਾ ਰਹੇ ਨੇ ਜੋ ਇਸ ਕੁਦਰਤ ਦੀ ਤਬਾਹੀ ਕਰਕੇ ਨਸ਼ਟ ਹੋ ਚੁੱਕੇ ਨੇ। ਉਹਨਾਂ ਦੇ ਲਈ ਹੁਣ ਲੋਕਾਂ ਦੇ ਲਈ ਆਉਣ ਜਾਣ ਦਾ ਰਸਤਾ ਬੰਦ ਹੋ ਚੁੱਕਾ ਹੈ। ਲੋਕਾਂ ਦੀਆਂ ਗੱਡੀਆਂ ਹੋਣ, ਘਰ ਹੋਣ, ਦੁਕਾਨਾਂ ਹੋਣ, ਸਭ ਕੁਝ ਇਸ ਵੇਲੇ ਖਤਰਾ ਉਹਨਾਂ ਤੇ ਮੰਡਰਾ ਰਿਹਾ ਹੈ, ਕਿਉਂਕਿ ਲੋਕਾਂ ਦੇ ਘਰ ਰੁੜ ਚੁੱਕੇ ਨੇ, ਗੱਡੀਆਂ ਦਾ ਨੁਕਸਾਨ ਹੋ ਚੁੱਕਾ ਹੈ। ਤਾਂ ਇਸ ਤੋਂ ਇਲਾਵਾ ਹੁਣ ਅਗਲੀ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ। ਹਿਮਾਚਲ ਦੀਆਂ ਇਹ ਤਸਵੀਰਾਂ ਨੇ ਜੋ ਤੁਸੀਂ ਲਗਾਤਾਰ ਆਪਣੀ ਸਕਰੀਨ ਤੇ ਦੇਖ ਰਹੇ ਹੋ। ਸ਼ਿਮਲਾ ਦੇ ਵਿੱਚ ਜੋ ਹਾਲਾਤ ਨੇ, ਕਿੰਨੌਰ ਦੇ ਵਿੱਚ ਜੋ ਹਾਲਾਤ ਨੇ, ਸ਼੍ਰੀਖੰਡ ਮਹਾਦੇਵ ਮੰਦਿਰ ਦੇ ਨੇੜੇ ਜਿਸ ਤਰੀਕੇ ਦੇ ਨਾਲ ਬੱਦਲ ਫਟਿਆ, ਉਸ ਤੋਂ ਬਾਅਦ ਜੋ ਤਸਵੀਰਾਂ ਸੀ, ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲੈਂਡਸਲਾਈਡ ਹੋਈ ਆ, ਉਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਜੋ ਹਾਲਾਤ ਬਣ ਜਾਂਦੇ ਨੇ, ਪੱਥਰ ਡਿੱਗਦੇ ਨੇ, ਲੋਕ ਡਰ ਜਾਂਦੇ ਨੇ। ਲੋਕਾਂ ਦੇ ਵੱਲੋਂ ਕੈਮਰੇ ਦੇ ਵਿੱਚ ਇਹਨਾਂ ਤਸਵੀਰਾਂ ਨੂੰ ਕੈਪਚਰ ਕੀਤਾ ਜਾਂਦਾ ਹੈ। ਪਾਣੀ ਦਾ ਵਹਾਅ ਇੰਨਾ ਤੇਜ਼ ਹੁੰਦਾ ਹੈ ਕਿ ਸਭ ਕੁਝ ਆਪਣੇ ਨਾਲ ਰੋੜ ਕੇ ਅੱਗੇ ਲੈ ਜਾਂਦਾ ਹੈ। ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਜੋ ਹਾਲਾਤ ਨੇ ਉਹ ਵਿਗੜਦੇ ਹੋਏ ਨਜ਼ਰ ਆ ਰਹੇ ਨੇ। ਰਾਮਪੁਰ ਦੇ ਗਾਨਵੀ ਦੇ ਵਿੱਚ ਸੈਲਾਬ ਆਇਆ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਮੌਨਸੂਨ ਤਬਾਹੀ ਮਚਾ ਰਹੀ ਹੈ। ਅਸਮਾਨ ਤੋਂ ਆਫਤ ਵਾਂਗ ਮੀਂਹ ਵਰ ਰਿਹਾ ਹੈ। ਪੰਜ ਇਲਾਕੇ ਸ਼ਿਮਲਾ, ਕਿੰਨੌਰ, ਲਾਹੌਲ ਸਪੀਤੀ, ਕੁੱਲੂ ਦੇ ਵਿੱਚ ਤਬਾਹੀ ਹੁਣ ਤੱਕ ਹੋ ਚੁੱਕੀ ਹੈ। ਹੜ੍ਹ ਆ ਚੁੱਕੇ ਨੇ, ਲੋਕਾਂ ਦੇ ਘਰਾਂ ਨੂੰ ਨਿਗਲ ਲਿਆ ਗਿਆ ਅਤੇ ਪੁਲ ਤੋੜ ਦਿੱਤੇ ਗਏ ਨੇ, ਕਿਉਂਕਿ ਹੜ੍ਹ ਦੇ ਕਾਰਨ ਪੁਲ ਟੁੱਟ ਚੁੱਕੇ ਨੇ, ਸੜਕਾਂ ਤਬਾਹ ਹੋ ਚੁੱਕੀਆਂ ਨੇ। ਮੌਸਮ ਵਿਭਾਗ ਦੇ ਵੱਲੋਂ ਰਹਿ ਰਹਿ ਕੇ ਲੋਕਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਇਹ ਹਾਲਾਤ ਹੋਰ ਖਰਾਬ ਹੋਣਗੇ। ਲਾਹੌਲ ਸਪੀਤੀ ਦੇ ਉਦੈਪੁਰ ਦੇ ਵਿੱਚ ਬੱਦਲ ਫਟਿਆ। ਤਾਂ ਇਹ ਤਸਵੀਰਾਂ ਤੁਸੀਂ ਇੱਕ ਵਾਰ ਫਿਰ ਦੇਖੋ ਕਿਸ ਤਰੀਕੇ ਦੇ ਨਾਲ ਹਾਲਾਤ ਇਸ ਵੇਲੇ ਬਣੇ ਹੋਏ ਨੇ। ਕਿੰਨੌਰ ਦੇ ਹਾਲਾਤ ਸਭ ਤੋਂ ਜ਼ਿਆਦਾ ਬੇਹੱਦ ਇੱਥੇ ਹਾਲਾਤ ਖਰਾਬ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਗੱਡੀਆਂ ਇਸ ਫਲੈਸ਼ ਫਲੱਡ ਦੇ ਵਿੱਚ ਅੱਗੇ ਰੁੜ ਕੇ ਜਾ ਰਹੀਆਂ ਨੇ, ਉਹ ਤਸਵੀਰਾਂ ਇੱਕ ਵਾਰ ਫਿਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਇਸ ਵੇਲੇ ਡਰ ਬਣਿਆ ਹੋਇਆ ਹੈ।
गया सब गया भाई गया।
ऊपर चलो ऊपर। ओ रुड़ गई सारी कंपनी, ओए लग गए ठिकाना है। ओए ऊपर इधर आ, अनूप देखो कैसे पानी बढ़ रहा है। फ्लड आ गया।
नहीं है, कोई भी नुकसान नहीं है।
कैसे फ्लड आ रहा है, बहुत पानी हो गया, पूरी की कम, पूरी कंपनी पानी में बह गई, कुछ नहीं रहा।